ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸ਼ਹਿਰ ਇਸ ਪਿੰਡ ਦੇ ਮੁੱਦਕੀ ਹੈ ਜੀ। ਫਿਰੋਜ਼ਪੁਰ ਜ਼ਿਲ੍ਹੇ ਦਾ ਦੋਸਤੋ ਆਖਰੀ ਪਿੰਡ ਇਹ, ਤੇ ਇੱਕ ਪਾਸੇ ਦੋਸਤੋ ਇਸ ਪਿੰਡ ਤੋਂ ਗਾਹਾਂ ਮੋਗਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਤੇ ਦੂਜੇ ਪਾਸੇ ਦੋਸਤੋ ਫਰੀਦਕੋਟ ਜ਼ਿਲ੍ਹਾ ਸ਼ੁਰੂ ਹੋ ਜਾਂਦਾ। ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ, ਇਸ ਘਰ ਦੇ ਵਿੱਚੋਂ ਹਮੇਸ਼ਾ ਹੀ ਤੁਹਾਨੂੰ ਵੀਡੀਓ ਦਿਖਾਉਂਦੇ ਰਹੀਦਾ। ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ, ਪਸ਼ੂ ਇਹਨਾਂ ਕੋਲੇ ਰੂਟੀਨ 'ਚ ਹੀ ਆਉਂਦੇ ਆ। ਅੱਜ ਤੁਹਾਨੂੰ ਤਿੰਨ ਨਗ ਦਿਖਾ ਰਿਹਾ ਜੀ, ਜਿਹਦੇ ਵਿੱਚ ਇੱਕ ਤਾਂ ਨੀਲੀ ਰਾਵੀ ਨਸਲ ਦੀ ਕੱਟੀ ਆ ਦੋਸਤੋ, ਤੇ ਦੋ ਮੋਹਰਾ ਨਸਲ ਦੀਆਂ ਤੁਹਾਨੂੰ ਕੱਟੀਆਂ ਦਿਖਾਉਣੀਆਂ, ਤੇ ਦੋਵੇਂ ਇਹ ਜਿਹੜੀਆਂ ਦੋ ਦੋ ਥਣਾਂ ਵਾਲੀਆਂ। ਛੋਟੀ ਕੱਟੀ ਇਹ ਵੀ ਦੋ ਥਣਾਂ ਵਾਲੀ ਹੈ, ਤੇ ਇੱਕ ਜਿਹੜੀ ਦੋਸਤੋ ਵਿਚਾਲੇ ਕੱਟੀ ਖੜੀ, ਇਹ ਵੀ ਦੋ ਥਣਾਂ ਵਾਲੀ ਹੈ। ਜਿਹੜੇ ਵੀਰ ਚਾਹੁੰਦੇ ਸੀ ਵੀ ਦੋ ਥਣਾਂ ਵਾਲੀਆਂ ਕੱਟੀਆਂ ਚਾਹੀਦੀਆਂ, ਉਹਨਾਂ ਵਾਸਤੇ ਵੀਡੀਓ ਖਾਸ ਹੋਣੀ ਹੈ ਇਹ। ਦੋ ਨਗ ਤੁਹਾਨੂੰ ਦਿਖਾ ਦੇਣੇ ਆ ਦੋ ਥਣਾਂ ਵਾਲੇ, ਤੇ ਇੱਕ ਜਿਹੜੀ ਦੋਸਤੋ ਨੀਲੀ ਰਾਵੀ ਨਸਲ ਦੀ ਕੱਟੀ ਦਿਖਾ ਰਿਹਾ ਜੀ, ਇਹ ਚਾਰੇ ਥਣਾਂ ਵਾਲੀ ਹੈ। ਬਾਕੀ ਗੱਲਬਾਤ ਦੋਸਤੋ ਬਾਈ ਨਾਲ ਕਰਾਂਗੇ। ਤੇ ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਦੋਸਤੋ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ ਜੀ, ਤੁਸੀਂ ਮੇਰੇ ਨਾਲ ਗੱਲਬਾਤ ਕਰਕੇ ਪਸ਼ੂਆਂ ਦੀ ਵੀਡੀਓ ਬਣਵਾ ਸਕਦੇ ਹੋ। ਤੇ ਇਹਨਾਂ ਕੱਟੀਆਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਆਪਣਾ ਰਫੀ ਸਿੰਘ ਹੈ ਜੀ।
ਤੇ ਪਿੰਡ ਆਪਣਾ ਗਿੱਲ?
ਹਾਂਜੀ, ਪਿੰਡ ਗਿੱਲ ਹੈ ਜੀ।
ਠੀਕ ਹੈ, ਪਸ਼ੂ ਫਿਰ ਆਈ ਜਾਂਦੇ ਹਨਾ?
ਹਾਂ, ਆਈ ਜਾਂਦੇ, ਬਸ ਵਿਕੀ ਜਾਂਦੇ ਆ।
ਠੀਕ ਹੈ, ਪਿੱਛੇ ਜੇ ਵੀਡੀਓ ਪਾਈ ਸੀ ਦੋਵਾਂ ਕੱਟੀਆਂ ਦੀ, ਛੋਟੀਆਂ ਦੀ, ਵੈਗੀਆਂ ਸੀ ਉਹ?
ਹਾਂਜੀ ਹਾਂਜੀ ਵੀਰੇ, ਵਿਕ ਗਈਆਂ ਸੀ।
ਠੀਕ ਹੈ। ਅੱਛਾ, ਦੋ ਥਣਾਂ ਵਾਲੀਆਂ ਤਾਂ ਵੈਸੇ ਹੀ ਬਹੁਤ ਘੱਟ ਮਿਲਦੀਆਂ, ਤੁਹਾਡੇ ਕੋਲ ਦੋ ਦੋ ਬੰਨੀਆਂ ਹਨਾ?
ਹਾਂਜੀ, ਦੋ ਆਪਣੇ ਦੋ ਲਿਆਂਦੇ ਆ ਤੇ ਆਪਾਂ।
ਅੱਛਾ।
ਹਾਂ।
ਠੀਕ ਹੈ, ਇਹ ਜਮਾ ਓਰੀਜਨਲ ਆ ਦੋਵੇਂ?
ਹਾਂ ਹਾਂ, ਗਰੰਟੀ ਹੋ ਗਈ ਆਪਣੀ, ਜਮਾਂ ਜਮਾਂਦਰੂ ਥਣ ਆ ਦੋ ਦੋ।
ਠੀਕ ਹੈ। ਅੱਛਾ, ਇਹ ਦੋਸਤੋ ਐਂਡ ਤੇ ਤੁਹਾਨੂੰ ਦਿਖਾਊਂਗਾ। ਅੱਜ ਝੋਟੀ ਤੋਂ ਸ਼ੁਰੂ ਕਰੀਏ। ਕਿੰਨੇ ਟਾਈਮ ਦੀ ਹੋਣੀ ਹੈ ਇਹ?
2 ਸਾਲਾਂ ਦੀ।
2 ਸਾਲਾਂ ਦੀ। ਖੋਲ ਲੈ ਇਹਨੂੰ। ਖੀਰੀ ਹੋਣੀ ਦੰਦਾਂ ਤੋਂ?
ਹਾਂ, ਖੀਰੀ ਆ ਹਜੇ ਦੰਦਾਂ।
ਠੀਕ ਹੈ ਦੋਸਤੋ, ਦੰਦਾਂ ਤੋਂ ਖੀਰੀ ਹੈ। ਠੀਕ ਹੈ ਜੀ, ਮਾਰਕਿੰਗ ਤੁਸੀਂ ਚੈੱਕ ਕਰ ਲਿਓ। ਸਿੰਗ ਕੁੰਡਿਆਂ ਦੀ ਹੈ ਦੋਸਤੋ, ਕੁੰਡੇ ਸਿੰਗਾਂ ਦੀ, 2 ਸਾਲ ਉਮਰ। ਠੀਕ ਹੈ ਜੀ, ਬਾਕੀ ਢਾਂਚਾ ਵਗੈਰਾ ਦੋਸਤੋ ਉਹ ਚੰਗਾ ਹੈ। ਠੀਕ ਹੈ ਜੀ। ਲਓ ਦੋਸਤੋ, ਅੱਖਾਂ ਨੀਲੀਆਂ, ਸਿੰਗ ਕੁੰਡੇ ਤੇ ਢਾਂਚਾ ਦੋਸਤੋ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਬਹੁਤ ਸੋਹਣਾ ਢਾਂਚਾ। ਬਾਕੀ ਸਾਵੀ ਹੈਗਾ ਦੋਸਤੋ, 2 ਸਾਲ ਉਮਰ। ਤੇ ਪੂਛ ਫੜੀ ਬਈ, ਥਣ ਦਿਖਾ ਦਈਏ ਇਹਦੇ।
ਥਣ ਤਾਂ ਬਹੁਤ ਸੋਹਣੇ ਲੱਗੇ ਵੀਰੇ।
ਇਹ ਆ ਲੈ ਦੋਸਤੋ, ਥਣ ਦੇਖ ਲਿਓ ਜੀ, ਥਣ ਚਾਰੇ ਨਿਖੜਵੇ ਤੇ ਬਹੁਤ ਸੋਹਣਾ ਥਣ, ਤੇ ਵੈਸੇ ਸੀਲ ਸਾਊ ਕੱਟੀ ਦੋਸਤੋ।
ਝੋਲੀ ਦੇਖੋ ਕਿੰਨੀ ਪੋਲੀ ਹੈ।
ਰੇਟ ਬਾਈ ਇਹਦਾ ਕੀ ਹੋਊਗਾ?
ਰੇਟ ਵੀਰੇ 30,000 ਰੁਪਇਆ।
30,000।
ਹਾਂਜੀ।
ਠੀਕ ਹੈ ਦੋਸਤੋ, ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਤੀ ਹੈ ਜੀ, ਉਮਰ 2 ਸਾਲ, ਰੇਟ 30,000, ਮਾਣ ਤਾਣ ਮੌਕੇ ਤੇ ਹੋਊਗਾ। ਠੀਕ ਹੈ, ਨੰਬਰ ਦੋਸਤੋ ਸਕਰੀਨ ਤੇ ਹੀ ਬਾਈ ਦਾ ਚੱਲਦਾ ਰਹਿਣਾ। ਅੱਜ ਵਿਚਾਲੜੀ ਖੋਲ ਲਾ ਹੁਣ। ਇਹ ਕਿੰਨੇ ਟਾਈਮ ਦੀ ਹੋਊਗੀ?
ਹੈਗੀ 13 ਕੁ ਮਹੀਨਿਆਂ ਦੀ ਵੀਰੇ।
13 ਮਹੀਨਿਆਂ ਦੀ।
ਹਾਂਜੀ।
ਮੰਨ ਕੇ ਚੱਲ ਵੀ 1 ਸਾਲ ਤੇ 1 ਮਹੀਨਾ ਦੋਸਤੋ ਉਮਰ। ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਸਿੰਗਾਂ ਸੁੰਗਾਂ ਦੀ ਇਹ ਵੀ ਸੋਹਣੀ ਹੈ। ਠੀਕ ਹੈ ਜੀ, ਢਾਂਚਾ ਇਸ ਕੱਟੀ ਦਾ ਵੀ ਚੰਗਾ, ਲੰਮੀ ਲੱਤ ਦੇ ਵਿੱਚ ਦੋਸਤੋ ਕੱਟੀ ਤੁਹਾਨੂੰ ਦਿਖਾ ਰਿਹਾ ਜੀ।
ਸਿੰਗ ਮੂੰਹ ਬਹੁਤ ਸੋਹਣਾ ਇਹਦਾ।
ਬਸ ਇੱਥੇ ਮਾੜੀ ਜੀ ਰੋਕ ਲਈਏ ਤੇ ਥਣ ਦਿਖਾ ਦਈਏ ਇੱਥੇ।
ਇਹ ਆ ਲਓ ਦੋਸਤੋ, ਥਣ ਤੁਹਾਨੂੰ ਦਿਖਾ ਦਿਆਂ ਜੀ। ਚਲ ਉੱਥੇ ਲੈ ਚੱਲ, ਉੱਥੇ ਬੰਨ੍ਹ ਕੇ ਦਿਖਾਉਣੇ ਆ ਥਣ ਤੁਹਾਨੂੰ। ਵੈਸੇ ਦੋਸਤੋ ਸਾਰੀ ਤਸੱਲੀ ਤੁਹਾਨੂੰ ਇੱਥੇ ਮੈਂ ਕਰਾ ਦੇਣੀ ਹੈ। ਜਿਹੜਾ ਵੀਰ ਖਰੀਦਦਾਰੀ ਕਰੂਗਾ ਇੱਕ ਵਾਰੀ ਜ਼ਰੂਰ ਉਹਨਾਂ ਦਾ ਵੀ ਫਰਜ਼ ਬਣਦਾ ਵੀ ਤਸੱਲੀ ਕੀਤੀ ਜਾਵੇ। ਵੈਸੇ ਥਣ ਦੋ ਹੀ ਆ, ਦੋਵਾਂ ਦੇ ਵਿੱਚ ਇੱਕੋ ਇੱਕੋ ਸੁਰਾਖ। ਇਹ ਆ ਲਓ ਦੋਸਤੋ, ਥਣ ਕਰ ਲਿਓ ਜੀ ਚੈੱਕ, ਦੋ ਥਣ ਤੇ ਬਾਕੀ ਇੱਕ ਇੱਕ ਸੁਰਾਖ ਹੀ ਹੈ ਹਨਾ?
ਹਾਂਜੀ, ਇੱਕ ਇੱਕ ਹੀ ਆ। ਦੇਖੋ, ਆ ਦੇਖੋ, ਇੱਕ ਇਹਦੇ ਚ, ਇੱਕ ਇਹਦੇ ਚ।
ਠੀਕ ਹੈ। ਲਓ ਦੋਸਤੋ, ਵੈਸੇ ਸੀਲ ਸਾਊ ਕੱਟੀਆਂ, ਠੀਕ ਹੈ। ਥਣ ਲਓ ਦੋਸਤੋ ਕਰ ਲਿਓ ਪੂਰੀ ਤਸੱਲੀ ਐਨ, ਠੀਕ ਹੈ ਜੀ। ਦੋ ਥਣ ਬਿਲਕੁਲ ਨਿਖੜਵੇ, ਸਾਈਜ਼ ਥਣ ਦਾ ਬਿਲਕੁਲ ਬਰਾਬਰ ਦਾ, 13 ਮਹੀਨੇ ਦੋਸਤੋ ਉਮਰ। ਤੇ ਰੇਟ ਬਈ ਇਹਦਾ?
ਰੇਟ ਵੀਰੇ 27,000।
27,000।
ਹਾਂਜੀ।
ਠੀਕ ਹੈ, ਮਾਣ ਤਾਣ ਹੋ ਜਾਊਗਾ?
ਹਾਂਜੀ, ਮੌਕੇ ਤੇ ਮਾਣ ਤਾਣ ਹੋ ਜੂ।
ਠੀਕ ਹੈ। ਅੱਛਾ, ਛੋਟੀ ਕੱਟੀ ਇਹ ਕਿੰਨੇ?
ਇਹ ਵੀ ਦੋਲੀ ਆ।
ਦੋਲੀ ਹੈ ਨਾ?
ਹਾਂਜੀ।
ਵੇਖ ਲਈਏ ਥਣ ਪਹਿਲਾਂ ਇਹਦੇ।
ਹਾਂ ਹਾਂ, ਦੇਖੋ ਦੇਖੋ।
ਇਹ ਦੋਸਤੋ ਉਮਰ ਛੋਟੀ ਹੈ ਜੇ, ਥਣ ਥੋੜਾ ਜਿਹਾ ਛੋਟਾ। ਵੈਸੇ ਉਮਰ ਜਿਵੇਂ ਵੱਡੀ ਹੋਊਗੀ ਤੇ ਥਣ ਵੀ ਵੱਡਾ ਹੋ ਜਾਊਗਾ। ਲੋ ਦੋਸਤੋ, ਥਣ ਦੋ ਹੀ ਹੈ, ਬਿਲਕੁਲ ਨਿਖੜਵੇ ਥਣ ਤੇ ਸਾਈਜ਼ ਥਣ ਦਾ ਉਹ ਵੀ ਬਿਲਕੁਲ ਬਰਾਬਰ ਦਾ। ਖੋਲੀਏ ਬਾਈ ਇਹਨੂੰ ਮਾੜੀ ਜੀ। ਉਮਰ ਕਿੰਨੀ ਦੀ ਹੋਣੀ ਹੈ ਇਹ?
ਸਿੰਘ ਉਮਰ ਹੋਣੀ ਹੈ ਸਾਲ ਤੋਂ ਘੱਟ ਹੀ ਹੈ।
10 ਕੁ ਮਹੀਨਿਆਂ ਦੀ ਹੋਊਗੀ।
ਹਾਂ, 10 ਕੁ ਮਹੀਨਿਆਂ ਦੀ ਹੋਊਗੀ।
ਠੀਕ ਹੈ। ਲੋ ਦੋਸਤੋ, 10 ਕੁ ਮਹੀਨੇ ਮੰਨ ਕੇ, ਠੀਕ ਹੈ ਜੀ। ਵੈਸੇ ਦੋਸਤੋ ਕੱਟੀ ਸੋਹਣੀ ਹੈ, ਠੀਕ ਹੈ ਜੀ। ਸਿੰਗ ਹਲੇ ਛੋਟਾ, ਉਮਰ ਵੀ ਛੋਟੀ ਹੈ।
ਹਾਂ, ਹੁਣੇ ਮੁੜੀ ਆਉਂਦੀ ਹੈ ਸਿੰਗ।
ਠੀਕ ਹੈ। ਲੈ ਚੱਲ ਲੈ ਚੱਲ ਲੈ ਚੱਲ।
ਮੂੰਹ ਬਹੁਤ ਸੋਹਣਾ।
ਵੈਸੇ ਥਣ ਦੋਸਤੋ ਤੁਹਾਨੂੰ ਦਿਖਾਤੇ ਹੈ ਜੀ, ਇੱਕ ਵਾਰੀ ਫੇਰ ਦਿਖਾ ਦਿੰਨਾ ਤੁਹਾਨੂੰ, ਠੀਕ ਹੈ ਜੀ। ਉਹ ਥਣਾਂ ਦੀ ਤਸੱਲੀ ਕਰਾ ਦਿੰਨਾ ਜੀ, ਠੀਕ ਹੈ ਜੀ। ਇਹ ਥਣ ਚੈੱਕ ਕਰ ਲਿਓ ਦੋਵੇਂ। ਉਮਰ ਛੋਟੀ ਹੈ ਹਜੇ, ਤਾਂ ਕਰਕੇ ਥਣ ਥੋੜਾ ਛੋਟਾ। ਵੈਸੇ ਜਦੋਂ ਉਮਰ ਵੱਡੀ ਹੋਊਗੀ ਉਦੋਂ ਉਦੋਂ ਹੀ ਥਣ ਦੋਸਤੋ ਵੱਧ ਜਾਣਾ, ਠੀਕ ਹੈ ਜੀ। ਉਮਰ 10 ਮਹੀਨੇ ਤੇ ਰੇਟ ਬਾਈ ਇਹਦਾ?
ਰੇਟ ਵੀਰੇ 23,000 ਰੁਪਏ।
23,000।
ਹਾਂਜੀ।
ਠੀਕ ਹੈ। ਲੋ ਦੋਸਤੋ, ਤਿੰਨ ਨਗ ਤੁਹਾਨੂੰ ਦਿਖਾਏ ਆ ਜੀ ਤੋਰ ਫੇਰ ਕੇ ਤੇ ਰੇਟ ਤੁਹਾਨੂੰ ਦੱਸਤਾ ਤਿੰਨਾਂ ਦਾ, ਜਿਹੜਾ ਨਗ ਜਿਹਨੂੰ ਜਚੂਗਾ ਬਾਕੀ ਤਸੱਲੀ ਆਪ ਕਰ ਲਿਓ, ਠੀਕ ਹੈ ਜੀ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।